ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨਾਲ ਔਰ ਦੂਸਰੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੈ, ਤਾਂ ਦੋਵੇਂ ਹੀ ਖਬਰਾਂ ਜਿਹੜੀਆਂ ਬੜੀਆਂ ਅਹਿਮ ਨੇ ਔਰ ਇੱਕ ਇੱਕ ਕਰਕੇ ਮੈਂ ਤੁਹਾਨੂੰ ਦੋਵੇਂ ਖਬਰਾਂ ਦੱਸੂੰਗਾ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬੀਤੇ ਦਿਨ ਜਿਹੜਾ ਬਿਆਨ ਦਿੱਤਾ ਹੈ ਕਿ ਅਸੀਂ ਡੀਪੋਰਟ ਹੋਏ ਪੰਜਾਬੀਆਂ ਨੂੰ ਕਿਸੇ ਸਪੈਸ਼ਲ ਵੈਨ ਦੇ ਵਿੱਚ ਲੈ ਕੇ ਆਵਾਂਗੇ, ਜਦੋਂ ਕਿ ਪਹਿਲਾ ਜਹਾਜ਼ ਉਤਰਿਆ ਸੀ ਔਰ ਕੈਦੀਆਂ ਵਾਲੀ ਵੈਨ ਦੇ ਵਿੱਚ ਲੈ ਕੇ ਆਏ ਸੀ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਇਹ ਸੀ ਕਿ ਭਾਈ ਅਸੀਂ ਸੁਰੱਖਿਅਤ ਵੈਨ ਦੇ ਵਿੱਚ, ਯਾਨੀ ਇੱਜ਼ਤ ਮਾਨ ਦੇ ਨਾਲ ਲੈ ਕੇ ਆਵਾਂਗੇ। ਔਰ ਦੂਸਰਾ ਨੰਬਰ, ਉਸੇ ਡੀਪੋਰਟ ਪੰਜਾਬੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਜਾਂ ਫਿਰ ਪੰਜਾਬ ਦੀ ਸਰਕਾਰ ਦੁਆਰਾ ਗ੍ਰਿਫਤਾਰ ਕੀਤਾ ਗਿਆ। ਕਿਉਂ ਕੀਤਾ ਗਿਆ, ਮੈਂ ਤੁਹਾਨੂੰ ਇਹ ਖਬਰ ਅੱਗੇ ਦੱਸੂੰਗਾ। ਔਰ ਦੂਜੀ ਖਬਰ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ, ਉਹ ਇਹ ਹੈ ਕਿ ਪੰਜਾਬ ਦੇ ਵਿੱਚੋਂ ਵੱਡੇ ਲੀਡਰਾਂ ਦਾ ਬਿਆਨ ਆ ਜਾਣਾ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ, ਇਹ ਵੀ ਬਹੁਤ ਜ਼ਿਆਦਾ ਜਿਹੜੀ ਕਿ ਦਿਲਚਸਪ ਕਹਾਣੀ ਹੈ, ਬੜੀ ਅਹਿਮ ਖਬਰ ਹੈ। ਦੋਵੇਂ ਖਬਰਾਂ ਤੁਹਾਨੂੰ ਸੁਣਾਉਣ ਜਾ ਰਿਹਾ। ਇੱਕ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਕੁਝ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਡੀਪੋਰਟ ਹੋਏ ਪੰਜਾਬੀਆਂ ਨੂੰ ਭਗਵੰਤ ਮਾਨ ਨੇ ਗ੍ਰਿਫਤਾਰ ਕਿਉਂ ਕਰਵਾਇਆ, ਇਹ ਵੀ ਜਾਣ ਲੈਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਵੱਡਾ ਦਾਅਵਾ ਕਰ ਦਿੱਤਾ ਸੀ ਕਿ ਅਸੀਂ ਆਪਣੀ ਕਿਸੇ ਗੱਡੀ ਦੇ ਵਿੱਚ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਘਰੋਂ ਘਰ ਪਹੁੰਚਾ ਦਿਆਂਗੇ। ਉਸ ਵਾਅਦੇ ਤੋਂ ਮੈਨੂੰ ਲੱਗਦਾ ਜਿਵੇਂ ਮਾਨ ਸਰਕਾਰ ਮੁੱਕਰੀ ਹੈ। ਔਰ ਦੂਜੇ ਪਾਸੇ ਜਿਹੜਾ ਕਿ ਮਾਮਲਾ ਜੁੜਿਆ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ, ਇਹ ਕਿਸੇ ਵੱਡੇ ਲੀਡਰ ਦਾ ਬਿਆਨ ਆ ਜਾਣਾ, ਇਹ ਵੀ ਬੜੀ ਅਹਿਮ ਗੱਲ ਹੈ। ਪਹਿਲੀ ਖਬਰ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਹਦੇ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਜਾ ਸਕਦਾ ਹੈ, ਕਿਉਂਕਿ ਪੰਜਾਬੀਆਂ ਨੂੰ ਇੱਕ ਬੜਾ ਲੰਬਾ ਇੰਤਜ਼ਾਰ ਰਿਹਾ ਕਿ ਪੰਜਾਬ ਦਾ ਉਹ ਸੂਰਬੀਰ ਯੋਧਾ, ਜਿਹੜੇ ਸਮਰਥਕ ਨੇ ਉਹ ਇਹੀ ਮੰਨਦੇ ਨੇ ਕਿ ਸੂਰਬੀਰ ਯੋਧਾ ਪੰਜਾਬ ਦਾ ਰਿਹਾ ਹੋਣਾ ਚਾਹੀਦਾ। ਬਹੁਤ ਸਾਰੀ ਨੌਜਵਾਨੀ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੱਡੇ ਪੱਧਰ ਤੇ ਜੁੜੀ ਹੈ। ਤਾਂ ਹੁਣ ਪਹਿਲੀ ਖਬਰ ਅੰਮ੍ਰਿਤਪਾਲ ਸਿੰਘ ਦੀ, ਉਸ ਤੋਂ ਬਾਅਦ ਜਿਹੜੇ ਡੀਪੋਰਟ ਹੋਏ ਪੰਜਾਬੀਆਂ ਨੂੰ ਗ੍ਰਿਫਤਾਰੀ ਗ੍ਰਿਫਤਾਰ ਕਰਵਾ ਦਿੱਤੇ ਭਗਵੰਤ ਮਾਨ ਨੇ, ਕਿਉਂ ਕਰਵਾਏ ਨੇ, ਇਹ ਵੀ ਤੁਹਾਨੂੰ ਮੈਂ ਅੱਗੇ ਦੱਸੂੰਗਾ, ਸੁਣੋ।
ਕਈ ਕਈ ਵਾਰੀ ਇਸ ਤਰ੍ਹਾਂ ਦਾ, ਉੱਨੀ ਸੌ ਉਨਾਨਵੇਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਸੀਗਾ, ਲੇਕਿਨ ਮੈਂ ਸਮਝਦਾ ਕਿ ਸੰਵਿਧਾਨ ਦੇ ਮੁਤਾਬਕ ਜਿਹੜਾ ਵੀ ਵਿਅਕਤੀ, ਕੋਈ ਵੀ ਵਿਅਕਤੀ ਜੋ ਇਸ ਪ੍ਰਕਿਰਿਆ ਦੇ ਵਿੱਚ ਚੁਣਾਵ ਲੜਿਆ, ਚਾਹੇ ਉਹ ਅੰਮ੍ਰਿਤਪਾਲ ਜੀ ਨੇ, ਚਾਹੇ ਕੋਈ ਹੋਰ ਵਿਅਕਤੀ ਨੇ, ਅਸੀਂ ਸੰਵਿਧਾਨ ਦੇ ਮੁਤਾਬਕ ਸਭ ਨੂੰ, ਮੈਂ ਸਮਝਦਾ ਕਿ ਸਾਡਾ ਸਿਰ ਝੁਕਦਾ ਸੰਵਿਧਾਨ ਦੇ ਸਾਹਮਣੇ। ਔਰ ਜਿਸ ਪ੍ਰਕਾਰ ਲੋਕਾਂ ਦਾ ਮੈਂਡੇਟ ਰਿਹਾ, ਕਈ ਵਾਰੀ ਲੰਮੇ ਸਮੇਂ ਬਾਅਦ ਇਸ ਤਰ੍ਹਾਂ ਦਾ ਕੋਈ ਨਾ ਕੋਈ ਕਿਤੇ ਮਾਹੌਲ ਬਣਦਾ ਹੈ। ਸੋ ਮੈਂ ਸਮਝਦਾ ਕਿ ਸਾਨੂੰ ਇਸ ਗੱਲ ਦੀ ਕੋਈ ਆਪੱਤੀ ਨਹੀਂ ਹੈ। ਜੋ ਲੋਕਾਂ ਦਾ ਮੈਂਡੇਟ ਹੈ, ਜੋ ਲੋਕਾਂ ਨੇ ਫੈਸਲਾ ਲਿਆ, ਉਹ ਸਾਡੇ ਸਿਰ ਮੱਥੇ। ਔਰ
ਅੰਮ੍ਰਿਤਪਾਲ ਸਿੰਘ ਦੇ ਬਾਰੇ ਜਿਹੜਾ ਬਿਆਨ ਆਇਆ ਰਾਜੇ ਵੜਿੰਗ ਦਾ ਕਿ ਸਾਨੂੰ ਕੋਈ ਵੀ ਆਪੱਤੀ ਨਹੀਂ ਹੈ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਹੈ। ਔਰ ਦੂਜੇ ਪਾਸੇ ਆ ਜਾਓ, ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਡੀਪੋਰਟ ਹੋਏ ਪੰਜਾਬੀਆਂ ਨੂੰ ਪੂਰੀ ਇੱਜ਼ਤ ਮਾਨ ਦੇ ਨਾਲ ਲੈ ਕੇ ਆਵਾਂਗੇ ਤੇ ਘਰੋਂ ਘਰੀ ਪਹੁੰਚਾ ਦਿਆਂਗੇ। ਔਰ ਹੁਣ ਇਹ ਖਬਰ ਸੁਣ ਲਓ, ਜਿਹੜੀ ਡੀਪੋਰਟ ਹੋਏ ਦੋ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਏਅਰਪੋਰਟ ਤੋਂ ਹੀ ਕੀਤਾ ਗਿਆ, ਕਿਉਂ ਕੀਤਾ ਗਿਆ, ਇਸੇ ਖਬਰ ਦੇ ਵਿੱਚ ਸੁਣਾਂਗੇ, ਸੁਣੋ।
ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਸੌਂਪੇ ਜਾਣ।
ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡਾ ਇੱਕ ਕਰੋੜ ਵੀਹ ਲੱਖ ਅਸੀਂ ਘੱਟੋ ਘੱਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਰੇਟ ਬਹੁਤ ਹਾਈ ਹੋ ਗਏ ਨੇ। ਘੱਟੋ ਘੱਟ ਅਸੀਂ ਆਪਣਾ ਕਰਜ਼ਾ ਕੁਰਜ਼ਾ ਦਾ ਤਾਰੀਏ। ਨਹੀਂ ਆ ਰਹੇ ਜੀ, ਸਾਨੂੰ ਪਤਾ।
ਜਿਹੜੇ ਦੋਵੇਂ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਇਹਦੇ ਪਿੱਛੇ ਦਾ ਰਾਜ ਕੀ ਹੈ, ਕਿਉਂ ਕੀਤੇ ਗਏ ਨੇ? ਉਹਨਾਂ ਦੇ ਉੱਪਰ ਦਰਅਸਲ ਜਦੋਂ ਉਹ ਗਏ ਸੀ, ਡੌਂਕੀ ਲਾ ਕੇ ਗਏ ਸੀ, ਦੋ ਨੌਜਵਾਨ ਨੇ ਪੰਜਾਬ ਦੇ, ਉਹਨਾਂ ਦੇ ਉੱਪਰ ਬਹੁਤ ਵੱਡੇ ਕੇਸ ਦਰਜ ਨੇ ਦੋਵਾਂ ਦੇ ਉੱਤੇ। ਔਰ ਜਦੋਂ ਫਿਰ ਉਹ Deport ਹੋ ਗਏ, ਉਹ ਡੌਂਕੀ ਵਾਲਿਆਂ ਦੇ ਵਿੱਚ ਸ਼ਾਮਲ ਹੁੰਦੇ ਨੇ, ਉਧਰੋਂ ਫੜੇ ਜਾਂਦੇ ਨੇ ਔਰ ਇੱਧਰ ਭੇਜੇ ਜਾਂਦੇ ਨੇ। ਉਸੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੀ ਪੁਲਿਸ ਨੇ ਏਅਰਪੋਰਟ ਤੋਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਉਹਨਾਂ ਦੇ ਉੱਤੇ ਜਦੋਂ ਇਧਰੋਂ ਗਏ ਨੇ ਬਹੁਤ ਹੀ ਵੱਡੇ ਯਾਨੀ ਆਰੋਪ ਲੱਗੇ ਹੋਏ ਸੀ, ਪਰ ਉਹ ਵਿਦੇਸ਼ ਭੱਜ ਗਏ ਸੀ, ਯਾਨੀ ਹਿੰਦੁਸਤਾਨ ਦੀ ਧਰਤੀ ਤੋਂ ਉਹ ਚਲੇ ਗਏ ਸੀ। ਪੰਜਾਬ ਛੱਡ ਕੇ ਜਦੋਂ ਅਮਰੀਕਾ ਜਾਂਦੇ, ਫਿਰ Deport ਹੋ ਕੇ ਜਦੋਂ ਆ ਰਹੇ ਨੇ, ਉਹਨਾਂ ਦੇ ਵਿੱਚ ਉਹੀ ਦੋ ਪੰਜਾਬੀਆਂ ਦੀ ਗ੍ਰਿਫਤਾਰੀ ਹੋਈ ਹੈ, ਜਿਹੜੀ ਕਿ ਮਾਨ ਸਰਕਾਰ ਦੁਆਰਾ ਦੂਜਾ ਜਿਹੜਾ ਉਹਦਾ ਪਰਿਵਾਰ ਹੈ ਉਹ ਮੰਗ ਵੀ ਕਰ ਰਹੇ ਨੇ ਕਿ ਭਗਵੰਤ ਮਾਨ ਨੂੰ ਸਾਡੀ ਅਪੀਲ ਆ, ਸਾਡੇ ਬੱਚੇ ਸਾਨੂੰ ਸੌਂਪੇ ਜਾਣ। ਪਰ ਕਿਤੇ ਨਾ ਕਿਤੇ ਸਰਕਾਰ ਵੀ ਕਹਿੰਦੀ ਹੈ ਕਿ ਭਾਈ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਇਧਰੋਂ ਕੁਝ ਕਰਕੇ ਭੱਜੇ ਨੇ ਜਾਂ ਉਹਨਾਂ ਦੇ ਉੱਤੇ ਕੋਈ ਦੋਸ਼ ਲੱਗੇ ਨੇ ਜਾਂ ਇਲਜ਼ਾਮ ਨੇ, ਤਾਂ ਫਿਰ ਉਹਨਾਂ ਨੂੰ ਪੰਜਾਬ ਦੀ ਪੁਲਿਸ ਗ੍ਰਿਫਤਾਰ ਵੀ ਕਰੂਗੀ ਔਰ ਉਹਨਾਂ ਤੇ ਮੁਕੱਦਮਾ ਵੀ ਚਲਾਊਗੀ। ਔਰ ਦੂਸਰੀ ਖਬਰ ਆ ਜਿਹੜੀ ਉਹ ਪੰਜਾਬ ਦੇ ਨੌਜਵਾਨਾਂ ਨੂੰ ਸਿੱਖ ਦੇਣ ਵਾਲੀ ਹੈ, ਜਿਹੜੇ ਡੌਂਕੀ ਲਾ ਕੇ ਜਾਂਦੇ ਨੇ ਉਹਨਾਂ ਦਾ ਹਾਸ਼ਰ ਕੀ ਹੋ ਰਿਹਾ, ਇਹ ਵੀ ਦੇਖਣ ਵਾਲੀ ਗੱਲ ਹੈ। ਕਿਉਂਕਿ ਇਕੱਲਾ ਅਮਰੀਕਾ ਨਹੀਂ, ਕੈਨੇਡਾ ਦੇ ਵਿੱਚੋਂ ਵੀ ਸੰਕੇਤ ਮਿਲਣੇ ਸ਼ੁਰੂ ਹੋ ਗਏ ਨੇ। ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡੀ ਛਾਪੇਮਾਰੀ ਹੋ ਰਹੀ ਹੈ ਉਹਨਾਂ ਨੌਜਵਾਨਾਂ ਦੀ ਜਿਹੜੇ ਕੈਨੇਡਾ ਦੇ ਵਿੱਚ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਪਹਿਲਾਂ ਜਾ ਚੁੱਕੇ ਨੇ। ਉਹ ਜਿਹੜੇ ਏਜੰਟਾਂ ਨੇ ਭੇਜੇ ਨੇ ਉਹਨਾਂ ਦੇ ਉੱਤੇ ਵੀ ਇੱਧਰ ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ ਤੇ, ਯਾਨੀ ਖਾਸ ਕਰਕੇ ਗੱਲ ਕਰੀਏ ਤਾਂ ਸੂਬਾ ਪੰਜਾਬ ਦੀ, ਪੰਜਾਬ ਦੇ ਵਿੱਚ ਏਜੰਟਾਂ ਤੇ ਵੀ ਸਰਕਾਰ ਹੈ ਜਿਹੜੀ ਬੇਹੱਦ ਜ਼ਿਆਦਾ ਯਾਨੀ ਕੜਾ ਐਕਸ਼ਨ ਕਰ ਦਿੱਤਾ ਹੈ। ਤਾਂ ਜਿਹੜੇ ਏਜੰਟ ਨੇ ਗਲਤ ਤਰੀਕੇ ਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਵਰਗਲਾਉਂਦੇ ਨੇ, ਫਿਰ ਉਧਰ ਭੇਜਦੇ ਆ, ਚਾਹੇ ਅਮਰੀਕਾ ਹੋਵੇ, ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ। ਖਾਸ ਕਰਕੇ ਅਮਰੀਕਾ, ਕੈਨੇਡਾ ਦੋ ਮੁਲਕਾਂ ਦੇ ਵਿੱਚ ਤਾਂ ਬੇਹੱਦ ਜ਼ਿਆਦਾ ਜਿਹੜੀ ਕਿ ਤਾਦਾਦ ਪਾਈ ਜਾਂਦੀ ਹੈ ਪੰਜਾਬੀਆਂ ਦੀ। ਔਰ ਹੁਣ ਜਿਹੜੀ ਖਬਰ ਹੈ ਇਹ ਪੰਜਾਬ ਦੇ ਨੌਜਵਾਨਾਂ ਨੂੰ ਸਮਝ ਲੈਣਾ ਜ਼ਰੂਰੀ ਹੈ। ਜੇ ਸੋਚਿਆ ਜਾਵੇ ਤੇ ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਪੰਜਾਬ ਨੂੰ ਦੱਬਣਾ ਚਾਹੁੰਦੀ ਹੈ, ਵੇਚਣਾ ਚਾਹੁੰਦੀ ਹੈ। ਕਿਹਨੂੰ? ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ ਲਵਾਉਣੀਆਂ ਨੇ, ਪੰਜਾਬ ਦੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਹੋਈ ਜਾਂਦੇ ਨੇ ਔਰ ਪੰਜਾਬ ਦੀ ਨੌਜਵਾਨੀ ਬਾਹਰ ਨੂੰ ਭੱਜੀ ਜਾਂਦੀ ਹੈ। ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਬਾਹਰਲਾ ਪ੍ਰਵਾਸ ਵੀ ਹੋ ਰਿਹਾ। ਔਰ ਇਹਨਾਂ ਗੱਲਾਂ ਨੂੰ ਦੇਖਦੇ ਹੋਇਆਂ ਪੂਰੇ ਪੰਜਾਬ ਵਾਲਿਆਂ ਨੂੰ ਹੁਣ ਸੋਚ ਲੈਣਾ ਚਾਹੀਦਾ ਕਿ ਭਾਈ ਜਿਹੜੀ ਪੰਜਾਬ ਦੀ ਧਰਤੀ ਤੁਸੀਂ ਛੱਡ ਕੇ ਭੱਜਦੇ ਹੋ, ਇਹ ਧਰਤੀ ਅਮਰੀਕਾ ਤੋਂ ਵੀ ਜ਼ਿਆਦਾ ਮਹਿੰਗੀ ਹੈ। ਕਿਉਂ ਮਹਿੰਗੀ ਹੈ? ਕਿਉਂਕਿ ਮਣਾਂ ਮੂੰਹੇ ਇਸ ਧਰਤੀ ਤੇ ਅਨਾਜ ਪੈਦਾ ਹੁੰਦਾ ਤੇ ਆਪਣੀ ਧਰਤੀ ਨੂੰ ਤੁਸੀਂ ਗੈਰ ਪੰਜਾਬੀਆਂ ਦੇ ਹੱਥ ਦੇ ਰਹੇ ਹੋ, ਤਾਂ ਫਿਰ ਆਉਣ ਵਾਲਾ ਸਮਾਂ ਤੁਹਾਡੇ ਲਈ ਬੜਾ ਭਿਆਨਕ ਹੋ ਸਕਦਾ। ਅੱਜ ਤਾਂ ਤੁਹਾਨੂੰ Deport ਕਰਕੇ ਖੁਦ ਭੇਜ ਰਹੇ ਨੇ, ਕੱਲ ਨੂੰ ਤੁਹਾਡੀ ਦਸ਼ਾ ਉੱਥੇ ਕੁਝ ਵੀ ਹੋ ਸਕਦੀ ਹੈ। ਬਾਹਰਲੇ ਮੁਲਕਾਂ ਦੇ ਵਿੱਚ ਕਾਨੂੰਨ ਵੀ ਤੁਹਾਨੂੰ ਪਤਾ ਬੜੇ ਸਖਤ ਨੇ, ਤਾਂ ਹੁਣ ਜਿਹੜਾ ਟਰੰਪ ਨੇ ਟਰਾਂਸਲੇਟ ਕਰਕੇ ਉਹ ਗਾਣਾ ਸੁਣਿਆ, ਅਗਲੀ ਵੀਡੀਓ ਮੈਂ ਤੁਹਾਨੂੰ ਉਸੇ ਤੇ ਦਿਖਾਉਣ ਜਾ ਰਿਹਾ ਟਰੰਪ ਗਾਣਾ ਕਿਵੇਂ ਸੁਣ ਰਿਹਾ ਸੀ। ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।